ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਲਗਾਤਾਰ ਜਿਹੜਾ ਗਰਮੀ ਦਾ ਜਿਹੜਾ ਆ ਉਹ ਸਿਸਟਮ ਆ, ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗਰਮੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਅ, ਹਵਾ ਦੇ ਵਿੱਚ ਜਿਹੜੀ ਆ ਮੋਇਸਚਰ ਹੈ ਉਹ ਵੀ ਵੱਧ ਚੁੱਕਾ ਆ, ਜਿਹਦੇ ਨਾਲ ਲੋਕ ਜਿਹੜੇ ਆ ਅਨਕੰਫਰਟੇਬਲ ਜਿਹੜਾ ਉਹ ਮਹਿਸੂਸ ਕਰ ਰਹੇ ਨੇ। ਹਵਾ ਤੱਕ ਰਾਤ ਦੇ ਸਮੇਂ ਵਿੱਚ ਜਿਹੜੀ ਆ ਹਵਾ ਤੱਕ ਨਹੀਂ ਚੱਲਦੀ ਹੈ ਔਰ ਗੁੰਮਾ ਜਿਹਾ ਜਿਹੜਾ ਆ ਉਹ ਰਹਿੰਦਾ ਆ, ਜਿਹਦੇ ਕਾਰਨ ਲੋਕ ਜਿਹੜੇ ਆ ਖਾਸਾ ਜਿਹੜਾ ਗਰਮੀ ਮਹਿਸੂਸ ਕਰਦੇ ਪਏ ਨੇ। ਕਿਉਂਕਿ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਟੈਂਪਰੇਚਰ ਕੱਲ੍ਹ ਤੱਕ ਦਾ ਜਿਹੜਾ ਉਹ ਇਕਤਾਲੀ ਬਤਾਲੀ ਦੇ ਲਗਭਗ ਚੱਲ ਰਿਹਾ ਸੀ, ਪਰ ਹੁਣ ਮੌਸਮ ਵਿਭਾਗ ਵੱਲੋਂ ਦੱਸ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦਾ ਮਿਜ਼ਾਜ ਜਿਹੜਾ ਆ ਉਹ ਬਦਲਣ ਵਾਲਾ ਆ ਔਰ ਅਸਲੀ ਜਿਹੜੀ ਆ ਮੌਨਸੂਨ ਦੀ ਜਿਹੜਾ ਆ ਉਹ ਆਉਣ ਦਾ ਆ ਪੰਜਾਬ ਦੇ ਵਿੱਚ, ਉਹ ਇੱਕ ਜੁਲਾਈ ਦੱਸਿਆ ਗਿਆ। ਉਹ ਫਿਲਹਾਲ ਜਿਹੜਾ ਇਹ ਤੁਹਾਨੂੰ ਇਹ ਵੀ ਚੀਜ਼ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਦੱਸਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲਕੀ ਬਰਸਾਤ ਵੀ ਹੋ ਸਕਦੀ ਹੈ ਔਰ ਹੀਟ ਵੇਵਿੰਗ ਤੋਂ ਜਿਹੜਾ ਆ ਉਹ ਮੁਕਤੀ ਮਿਲ ਸਕਦੀ ਹੈ।
ਹਾਏ ਗਰਮੀ ਹਾਏ।
ਪਿਛਲੇ ਦਿਨਾਂ ਵਿੱਚ ਥੋੜ੍ਹਾ ਜਿਹਾ ਹੀਟ ਵੇਵ ਤੋਂ ਰਾਹਤ ਮਿਲੀ ਸੀ, ਬਟ ਹੁਣ ਦੋ ਦਿਨਾਂ ਤੋਂ ਫਿਰ ਜਿਹੜਾ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤੀ ਗਈ ਹੈ ਔਰ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਫਿਰ ਉੱਪਰ ਚਲਾ ਗਿਆ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਇਕਤਾਲੀ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਚਾਰ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਉਨੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਸੀ। ਇਹ ਵੀ ਲਗਭਗ ਦੋ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਇੱਕ ਵਾਰ ਫਿਰ ਜਿਹੜਾ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤੀ ਗਈ ਹੈ ਔਰ ਹੀਟ ਸਟ੍ਰੈਸ ਕੰਡੀਸ਼ਨਸ ਅਸੀਂ ਫੇਰ ਦੇਖ ਰਹੇ ਹਾਂ। ਔਰ ਇਹਦੇ ਨਾਲ ਨਾਲ ਕਿਉਂਕਿ ਮੋਇਸਚਰ ਦੇ ਵਿੱਚ ਵੀ ਹੁਣ ਥੋੜ੍ਹੀ ਇਨਕਰੀਜ਼ ਸਟਾਰਟ ਹੋ ਗਈ ਹੈ, ਸੋ ਇਹਦੇ ਕਰਕੇ ਅਨਕੰਫਰਟੇਬਲ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਬਟ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਹੀਟ ਵੇਵ ਤੋਂ ਥੋੜ੍ਹੀ ਰਾਹਤ ਜ਼ਰੂਰ ਮਿਲ ਸਕਦੀ ਹੈ। ਕੱਲ੍ਹ ਤੱਕ ਤਾਂ ਇਹ ਕੰਡੀਸ਼ਨਸ ਇਸੇ ਤਰ੍ਹਾਂ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ, ਬਟ ਉਹਦੇ ਤੋਂ ਬਾਅਦ ਸਤਾਈ ਤਰੀਕ ਤੋਂ punjab ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਨੇ ਉਹਨਾਂ ਤੋਂ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਰਾਹਤ ਮਿਲਣ ਦੀ ਪ੍ਰੈਡਿਕਸ਼ਨ ਹੈ।
ਮੈਨੂੰ ਲੱਗਦਾ ਹੈ ਕਿ ਜਿਹੜਾ ਮੌਨਸੂਨ ਆ ਉਹ ਵੀ ਜਲਦੀ ਦਸਤਕ ਦੇ ਰਿਹਾ ਹੈ, ਇਹ ਪ੍ਰੀ ਮੌਨਸੂਨ ਰਹੇਗਾ ਜਿਹੜਾ ਲੱਗ ਰਿਹਾ।
ਬਿਲਕੁਲ ਜੀ, ਜਿਹੜਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਇਹਨੂੰ ਅਸੀਂ ਪ੍ਰੀ ਮੌਨਸੂਨ ਬਾਰਿਸ਼ ਕਹਿ ਸਕਦੇ ਹਾਂ ਔਰ ਨਾਰਮਲ ਜੋ ਟਾਈਮ ਮੌਨਸੂਨ ਦਾ punjab ਦੇ ਵਿੱਚ ਦਸਤਕ ਦੇਣ ਦਾ ਉਹ ਇੱਕ ਜੁਲਾਈ ਹੈ। ਸੋ ਉਹਦੇ ਅਰਾਊਂਡ ਹੀ ਜਿਹੜਾ ਮੌਨਸੂਨ punjab ਦੇ ਵਿੱਚ ਐਕਸਪੈਕਟਡ ਹੈ।
ਤੇ ਲੋਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ, ਕਿਸਾਨਾਂ ਨੂੰ ਖਾਸ?
ਲੋਕਾਂ ਨੂੰ, farmers ਨੂੰ ਅਸੀਂ ਇਹੀ ਦੱਸ ਸਕਦੇ ਹਾਂ ਜੀ ਕਿ ਹੀਟ ਵੇਵ ਕੰਡੀਸ਼ਨਸ ਕੱਲ੍ਹ ਤੋਂ ਸਾਨੂੰ ਰਿਲੀਫ ਮਿਲ ਸਕਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੀ ਬਾਰਿਸ਼ ਵੀ ਹੋ ਸਕਦੀ ਹੈ। ਸੋ ਜੇ farmers ਕੁਝ ਕ੍ਰੌਪਸ ਦੀ ਹਾਰਵੈਸਟਿੰਗ, ਜਿਵੇਂ ਮੂੰਗੀ ਦੀ ਜਾਂ ਕਿਸੇ ਹੋਰ ਕ੍ਰੌਪਸ ਦੀ ਕਰ ਰਹੇ ਨੇ, ਤਾਂ ਉਹਨਾਂ ਨੂੰ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਥੋੜ੍ਹੀ ਬਾਰਿਸ਼ ਹੋ ਸਕਦੀ ਹੈ। ਔਰ ਆਮ ਲੋਕਾਂ ਨੂੰ ਵੀ ਇਹੀ ਸਲਾਹ ਦੇ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੇ ਚਾਂਸਸ ਨੇ, ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਜ਼ਰੂਰ ਆ ਸਕਦੀ ਹੈ, ਪਰ ਕਿਉਂਕਿ ਜਿਹੜੀ ਹਵਾ ਦੇ ਵਿੱਚ ਮੋਇਸਚਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧਣ ਦੀ ਪ੍ਰੈਡਿਕਸ਼ਨ ਹੈ, ਸੋ ਉਹਦੇ ਕਰਕੇ ਕਈ ਵਾਰੀ ਕਾਫੀ ਅਨਕੰਫਰਟੇਬਲ ਕੰਡੀਸ਼ਨਸ ਹੋ ਜਾਂਦੀਆਂ ਨੇ। ਸੋ ਸਾਰਿਆਂ ਨੂੰ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ, ਜਿਹੜੀ ਹੈਲਦੀ ਡਾਈਟ ਲੈਣੀ ਚਾਹੀਦੀ ਹੈ, ਲਿਕੁਇਡਸ ਵੱਧ ਤੋਂ ਵੱਧ ਲੈਂਦੇ ਰਹਿਣਾ ਚਾਹੀਦਾ ਤਾਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਨੇ ਇਹਨਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਉਹਨਾਂ ਕੋਈ ਅਲਰਟ ਵਗੈਰਾ ਜਾਰੀ ਕੀਤਾ ਮੌਸਮ ਵਿਭਾਗ?
ਅਲਰਟ, ਹੀਟ ਵੇਵ ਦਾ ਅਲਰਟ ਅੱਜ ਤੱਕ ਯੈਲੋ ਅਲਰਟ ਸੀ, ਕੱਲ੍ਹ ਔਰ ਅੱਜ ਯੈਲੋ ਅਲਰਟ ਸੀ, ਬਟ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਆਈਐਮਡੀ ਵੱਲੋਂ ਅਲਰਟ ਜਾਰੀ ਨਹੀਂ ਕੀਤਾ ਗਿਆ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ Sher E Punjab News channel. ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਖਾਸ ਕਰਕੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News channel.